ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਆ ਤੇ ਇੱਕ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਜਵਿੰਦਰ ਸਿੰਘ ਜੀ, ਪਿੰਡ ਕਿਸ਼ਨਗੜ੍ਹ ਭੱਖਰਵੱਡ ਕਹਿੰਦੇ ਆ ਜੀ।
ਠੀਕ ਹੈ ਜੀ।
ਤੇ ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਬਾਈ? ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਦੀਨਾ ਸਾਹਿਬ ਰਹੇਗਾ ਜੀ, ਇੱਧਰ ਆਖਲੀ, ਇੱਧਰ ਰੌਂਤਾ ਜੀ, ਇੱਧਰ ਦਿਆਲਪੁਰ ਭਾਈ ਕਈ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਅਠਾਹਠ ਤਿੰਨ ਪੰਦਰਾਂ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਹੁਣ ਪ- ਪਹਿਲਾਂ ਸੂਈ ਵੀ ਆ, ਇਹਨੂੰ ਹੋ ਗਏ ਪੰਜ ਛੇ ਮਹੀਨੇ ਸੂਈ ਨੂੰ।
ਹੂੰ ਓਕੇ ਬਾਈ।
ਇੱਕ ਥਣੋਂ ਤਿਲ ਆ ਜੀ ਇਹ, ਕਵੈਣੀ ਵਾਲ ਥਣੋਂ ਤਿਲ ਆ।
ਇੱਕ ਥਣ ਤੋਂ ਤਿੰਨ। ਹੂੰ ਠੀਕ ਹੈ।
ਦੁੱਧ ਦੇ ਥੱਲੇ ਛੇ ਲੀਟਰ ਆ ਜੀ। ਇਹ ਦੋ ਡੰਗਾ ਉਹਦਾ ਚੋ ਕੇ ਉਹਦੀ ਤਸੱਲੀ ਕਰਕੇ ਦੇ ਜੀ।
ਓਕੇ ਬਾਈ।
ਹਾਂਜੀ, ਚਵਾਈ ਚੋਈ ਸੀਲ ਆ, ਹੱਥ ਫੇਰ ਕੇ ਜੋ ਮਰਜ਼ੀ ਲੈ, ਐ ਨਹੀਂ ਵੀ ਕੋਈ ਹੋ ਜੀ, ਠੰਡੀ ਸੀਲ ਆ, ਥਣ ਥੁਣ ਵਧੀਆ ਲੱਗਿਆ ਵਾ ਮੁੱਠੀ ਵਾਲਾ।
ਚਵਾਈ ਚੁਈ ਕਿਵੇਂ? ਲੈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਥਣ ਨੇੜ ਤੋਂ ਚੈੱਕ ਕਰਵਾਨੇ ਹਨਾ।
ਹਾਂਜੀ ਹਾਂਜੀ, ਇੱਕ ਨੰਬਰ ਹੈ।
ਤੇ ਚਵਾਈ ਚੁਈ ਇੱਕ ਨੰਬਰ ਹੈ। ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਇੱਕ ਥਣੋਂ ਤਿਲ ਆ ਹਨਾ।
ਹਾਂਜੀ, ਮਗਰਲੇ ਥਣ ਕਵੈਣੀ ਵਾਲੋ ਜੀ।
ਹੂੰ ਕਵੈਣੀ ਵਾਲਾ ਮਗਰਲਾ ਥਣ, ਪਿਛਾਂਹ ਤੋਂ ਆਰਡਰ ਦੇਖੋ, ਆਹ ਥਣ ਤੋਂ ਤਿਲ ਆ।
ਹਾਂਜੀ,
ਠੀਕ ਆ, ਓਕੇ।
ਪਹਿਲੇ ਜਮਾਂਦਰੂ ਹੈ ਜੀ ਇਹ।
ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਬਰੀਡ ਚੰਗੀ ਆ, ਦੁੱਧ ਵੀ ਹੈਗਾ, ਖਰਚਾ ਜਾਪਦਾ ਚੱਕੂਗੀ ਤੇ ਮੁੱਲ ਵੀ ਉਹੋ ਜਿਹਾ ਬਾਈ ਜਾਇਜ਼ ਹੀ ਹੋਣਾ। ਕੀ ਮੁੱਲ ਆ ਬਾਈ ਜਾਇਜ਼?
ਬਸ ਅੱਠ ਹਜ਼ਾਰ ਰੁਪਏ ਦੇਣ ਲੈਣੀ ਹੈ ਬਾਈ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਅੱਠ ਹਜ਼ਾਰ ਰੁਪਿਆ ਮੁੱਲ ਆ।
ਫੰਡਰ ਵਾਇਰ ਨਹੀਂ ਆਉਂਦੀ ਇਹਨੇ ਮੁੱਲ ਤਾਂ, ਬੱਚੀ ਵਧੀਆ ਪਲੀ ਵੀ।
ਹੂੰ ਸਹੀ ਗੱਲ ਆ ਬਾਈ। ਤੇ ਅੱਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ ਗਾ ਬਾਈ। ਢਾਂਚਾ ਊਂ ਕਮਾਲ ਆ ਹਨਾ, ਵੈੜ ਬਹੁਤ ਚੰਗੀ ਹੈ, ਜਾਤ ਪਾਤ ਬਹੁਤ ਆ।
ਹਾਂਜੀ, ਜਾਤ ਬਾਤ ਬਹੁਤ ਹੈ ਜੀ।
ਚਲੋ ਜਿਹੜੀ ਗੱਲ ਉਹ ਬਾਈ ਨੇ ਦੱਸਤੀ, ਚਲੋ ਖਰਚਾ ਜਾਂ ਮੰਨ ਕੇ ਚੱਲ ਚਾਹ ਜੋ ਕਦਰ ਨੂੰ ਜਾਊ।
ਹਾਂਜੀ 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 ਕੋਈ ਕਹਿੰਨੂੰ ਬੈੜ ਪਾ ਰਹਿ ਗਈ, ਮਹੀਨਾ ਹੋ ਗਿਆ ਟੀਕਾ ਭਰਨ ਚ ਰਹਿ ਗਈ ਗਾਹਾਂ ਜੀ ਅਗਲੇ ਦੇ, ਆਪਾਂ ਖਾਲੀ ਹੋਈ ਕਰਕੇ ਦੇਵਾਂਗੇ।
ਹੂੰ ਸਹੀ ਹੈ। ਅੱਗੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਜਰਸੀ ਆਪਣੀ ਘਰ ਦੀ ਵੈੜ ਆ ਜੀ, ਦੂਜਾ ਸੂਆ ਸੂੰਦੀ ਆ।
ਓਕੇ। ਹੂੰ ਓਕੇ ਬਾਈ।
ਦੁੱਧ ਨੇ ਤੇਰਾਂ ਚੌਦਾਂ ਲੀਟਰ ਦਿੱਤਾ ਜੀ ਆਪਣੇ ਕੋਲੇ। ਹਾਂਜੀ, ਦਿਨ ਦਸ ਪਏ ਆ ਜੀ ਇਹਦੇ ਹਜੇ।
ਦਿਨ ਕਿੰਨੇ ਕਿਲੋ? ਦਸ ਪਏ ਆ ਹਜੇ। ਆਰਡਰ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਬਹੁਤ ਲਾਹੂਗੀ ਬਹੁਤ ਹਨਾ, ਜਿਹੜੇ ਹਿਸਾਬ ਨਾਲ ਲੈ ਰਬੜ ਵਾਂਗੂ ਵਾਦਾ ਸਾਰੀਆਂ ਆਹ ਬਾਲ ਢਿੱਲਾਂ ਕੱਢ ਕੇ ਨਾ ਫੇਰ ਸੋਹਣਾ।
ਠੰਡੀ ਸੀਲ ਹੈ ਜੀ ਪੂਰੀ ਵਧੀਆ ਜੀ। ਹਾਂਜੀ, ਲਾਹੋ ਇਦਾਂ ਦੀ ਕੱਚੀ ਪਈ ਹੈ ਜੀ। ਹਾਂਜੀ ਹਾਂਜੀ, ਆ ਵੇਖ ਲੈ ਬਹਿ ਕੇ, ਆ ਇਹ ਬੱਚਾ ਬੈਠੀ ਜਾਵੇ ਜੀ, ਕੋਈ ਪਰਵਾਹ ਨਹੀਂ।
ਥਣ ਥੁਣ ਬੜਾ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਕਹਿਣਾ ਕੁਛ ਨਹੀਂ ਬਾਈ, ਜਵਾਕ ਬੈ।
ਹਾਂਜੀ, ਬਹੁਤ ਸੀਲ ਠੰਡੀ ਹੈ ਜੀ।
ਹੂੰ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ।
ਬਾਕੀ ਬੋਦੀ ਬਾਦੀ ਬਹੁਤ ਸੋਹਣੀ ਹੈ ਜੀ।
ਹਾਂ ਬਾਈ ਦੇ ਘਰ ਦੀ ਵੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਫੇਸ ਫੂਸ ਲੈ ਬੜਾ ਪਿਆਰਾ ਕਰਮਾ ਇਹਦਾ, ਬੋਦੀ ਬਾਦੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਟੋਆ ਟੋਆ ਚੰਗਾ ਪੈਂਦਾ। ਖੋਲ ਦੇ ਬਾਈ, ਤੋਰ ਦੇ। ਕਲਰ ਚੰਗਾ ਜਾਂ ਜਰਸੀ ਵਾਲਾ ਅਸਲ ਕਲਰ ਆ। ਬਾਕੀ ਜਿਹੜੇ ਹਿਸਾਬ ਨਾਲ ਬਲ ਬੁਲ ਦਿਖਾਉਂਦੀ ਹੈ ਨਾ, ਲਾਹੂ ਵੀ ਬਹੁਤ।
ਹਜੇ ਬਣ ਕੇ ਸੂਬ ਜੀ, ਬੈਠਾ ਨਹੀਂ ਜਾਣਾ ਬੈਠ ਤੋਂ।
ਹੂੰ ਕੱਚੀ ਕੱਚੀ ਆ, ਪੂਰਾ ਇਹ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਢਿੱਲਾਂ ਤੋਂ ਅੰਦਾਜ਼ਾ ਲਾਓ ਬਾਈ, ਢਿੱਲਾਂ ਨੇ ਜਿਹੜੀਆਂ ਸਾਰੀਆਂ ਕੱਢ ਕੇ ਫੇਰ ਸੂਣਾ।
ਬਾਕੀ ਸੀਲ ਆਈ ਚਾਹੇ ਇਹਨੂੰ ਇੱਥੇ ਖੜ ਕੇ ਬਹਿ ਜਾ ਲੈ ਬਸ ਓਏ।
ਲੈ ਠੰਡੀ ਆ ਇੰਨੀ ਕਾ, ਜਿਵੇਂ ਮਰਜ਼ੀ ਖੁੱਲੀ ਛੱਡੀ ਫਿਰ ਕੋਈ ਚੱਕਰ ਨਹੀਂ, ਕਹਿਣਾ ਕੁਛ।
ਚਵਾਈ ਚੁਵਾਈ ਕਿਵੇਂ ਸੀ?
ਚਵਾਈ ਚਵਾਈ ਇੱਕ ਨੰਬਰ ਹੈ ਜੀ।
ਠੀਕ ਆ ਬਾਈ।
ਮੁੱਠੀ ਵਾਲਾ ਥਣ ਵਧ ਗਿਆ।
ਹੂੰ, ਘਰੇ ਰੱਖਣ ਵਾਲੀ ਬੈੜ ਆ, ਗਰਮੀ ਨਹੀਂ ਮੰਨਦੀ, ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ, ਜਾਤ ਬਰੀਡ ਚੰਗੀ ਆ, ਫੈਟ ਚੰਗੀ ਆ, ਉਹ ਮੱਝ ਨਾਲ ਦਾ ਦੁੱਧ ਦਊ।
ਬਾਕੀ ਗਰਮੀ ਗੁਰਮੀ ਨਹੀਂ ਮੰਨਦੀ, ਵਧੀਆ।
ਜਿਹੜੇ ਭਰਾ ਨੇ ਥੋੜੇ ਰੁਪਈਏ ਲਾਉਣੇ ਆ, ਮੰਨ ਕੇ ਚੱਲ ਬਈ ਘਰੇ ਦੁੱਧ ਪੀਣਾ ਕਿ ਨਹੀਂ ਬਈ, ਇੱਕ ਨੰਬਰ ਦੁੱਧ ਹੋਊਗਾ।
ਹਾਂਜੀ ਹਾਂਜੀ ਵਧੀਆ ਜੀ। ਬਾਕੀ ਮੈਂ ਵਰਗਾ ਦੁੱਧ ਹੋਊਗਾ ਜੀ।
ਹਾਂ, ਕੀ ਮੁੱਲ ਜਾਇਜ਼ ਆ ਫਿਰ ਇਹਦਾ?
ਬਸ ਇਹਦਾ ਸੰਤਾਲੀ ਹਜ਼ਾਰ ਦੇਣ ਲੈਣੀ ਹੈ ਜੀ, ਜਮਾ ਜਾਇਜ਼ ਹੀ ਹੈ ਬਸ ਉਹ ਚ।
ਜਮਾ ਜਾਇਜ਼ ਮੁੱਲ ਆ ਬਈ, ਸੰਤਾਲੀ ਹਜ਼ਾਰ ਖਿੱਚ ਕੇ ਜੀ ਮੁੱਲ ਰੱਖਿਆ, ਬਾਹਲਾ ਨਹੀਂ ਰੱਖਿਆ।
ਹਾਂਜੀ, ਖਿੱਚ ਕੇ ਖਿੱਚ।
ਦੇਖ ਢਿੱਲਾਂ ਆ ਸਾਰੀਆਂ ਢਿੱਲਾਂ ਤੇ ਮੂਹਰੋਂ ਲੇਵਾ ਲੈ, ਗਿੱਠ ਲੈ, ਗਿੱਠ ਲੇਵਾ ਮੂੰਹ ਨੂੰ ਲੈ।
ਥਣ ਗੁਲਾਬੀ ਥਣ ਵਧੀਆ ਜੀ ਇਹਦਾ।
ਬਾਕੀ ਕੋਈ ਆਏ ਨਹੀਂ ਮੰਨ ਕੇ ਚੱਲ ਇੱਧਰ ਲਈ ਆ ਨਾ ਬਾਈ ਦੇ ਘਰ ਦੀ ਵੀ ਆ।
ਹਾਂਜੀ ਹਾਂਜੀ ਇਹ ਨਾ ਡੱਬੀ ਬੈਠ ਤੋਂ ਕ੍ਰਾਸ ਹੋ ਕੇ ਥੋੜੀ ਤਾਂ ਕਰਕੇ ਛੋਟੀ ਰਹਿ ਗਈ ਜੀ।
ਹੂੰ, ਠੀਕ ਆ ਬਾਈ। ਹੂੰ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।